ਜਿਨ੍ਹਾਂ ਨੇ ਵੀ ਪ੍ਰੇਮ ਕੀਤਾ ਹੈ, ਉਹਨਾਂ ਤੇ ਕਿਰਪਾ ਹੋਈ ਹੈ। ਪ੍ਰੇਮ ਕੀਤਾ ਸੀ ਬਿਦਰ ਨੇ, ਭਾਵੇਂ ਕੱਖਾਂ ਦੀ ਕੁੱਲੀ 'ਚ ਰਹਿੰਦਾ ਸੀ, ਮਹਿਲ ਨਹੀਂ ਸਨ, ਮਾਇਆ ਨਹੀਂ ਸੀ, ਨੌਕਰ ਚਾਕਰ, ਰਥ ਬੱਗੀਆਂ, ਕੋਈ ਸਾਧਨ ਵਧੀਆ ਨਹੀਂ ਸਨ, ਉਹ ਪ੍ਰੇਮ ਤੇ ਰੀਝਦਾ। ਦੁਰਯੋਧਨ ਕੋਲ ਆਉਣਾ ਸੀ ਕ੍ਰਿਸ਼ਨ ਜੀ ਨੇ, ਤੇ ਦੁਰਯੋਧਨ ਦੇ ਮਨ ਵਿੱਚ ਸੀ ਹੰਕਾਰ। ਹੰਕਾਰੀ ਬੰਦੇ ਨੂੰ ਝੁਕਣਾ ਔਖਾ ਲੱਗਦਾ ਹੈ। ਸੂਖਮ ਜਿਹਾ ਵੀ ਹੰਕਾਰ ਹੋਏ ਉਹ ਝੁਕ ਨਹੀਂ ਸਕਦਾ, ਉਹਨੂੰ ਡਿਫੀਕਲਟੀ ਮਹਿਸੂਸ ਹੁੰਦੀ ਹੈ ਵੀ ਮੈਂ ਝੁਕਾਂਗਾ, ਮੈਂ ਨਹੀਂ ਝੁਕ ਸਕਦਾ। ਤੇ ਅੰਤਰ ਹਉਮੈ ਕੰਡਾ ਹੈ, ਹਉਮੈ ਦਾ ਕੰਡਾ ਹੈ, ਦੀਰਘ ਇਹ ਰੋਗ ਹੁੰਦਾ ਹੈ ਹਉਮੈ ਦਾ ਪੈੜਾ, ਉਹ ਝੁਕੇਗਾ ਨਾ। ਝੁਕਤਾ ਵਹੀ ਹੈ ਜਿਸਮੇਂ ਜਾਨ ਹੋਤੀ ਹੈ, ਅਕੜ ਤੋਂ ਮੁਰਦੇ ਕੀ ਪਹਿਚਾਨ ਹੋਤੀ ਹੈ। ਆਕੜ ਕਦੋਂ ਜਾਂਦਾ? ਜਦੋਂ ਸਾਹ ਨਿਕਲ ਜਾਂਦੇ, ਮਰਿਆ। ਜਿਉਂਦਾ ਤੇ ਝੁਕ ਸਕਦਾ ਹੈ ਨਾ। ਦੁਰਯੋਧਨ ਨੂੰ ਸੀ ਕ੍ਰਿਸ਼ਨ ਜਦੋਂ ਦਰਬਾਰ ਚ ਆਏਗਾ ਤੇ ਸਾਰੇ ਦਰਬਾਰੀ ਉਹਦਾ ਸਤਿਕਾਰ ਕਰਦੇ ਨੇ, ਕਿਉਂਕਿ ਦੁਆਪਰ ਦੇ ਭਗਵਾਨ ਸੀ, ਅਵਤਾਰ ਸੀ। ਤੇ ਮੈਂ ਰਾਜਾ, ਜਦੋਂ ਕ੍ਰਿਸ਼ਨ ਆਏਗਾ ਮੈਨੂੰ ਉੱਠ ਕੇ ਖੜਾ ਹੋਣਾ ਪਏਗਾ, ਮੈਂ ਨਹੀਂ ਖੜਾ ਹੋ ਸਕਦਾ ਉਹਦੇ ਸਤਿਕਾਰ ਵਿੱਚ, ਮੈਂ ਕਿਉਂ ਖੜਾ ਹੋਵਾਂ, ਵੱਡੋਂ ਮਾਰ ਗਈ। ਸੋਚਿਆ ਜਦੋਂ ਕ੍ਰਿਸ਼ਨ ਦੇ ਆਉਣ ਦਾ ਸਮਾਂ ਹੋਏਗਾ ਉੱਠ ਕੇ ਘੋੜਿਆਂ ਦੇ ਤਬੇਲੇ 'ਚ ਚਲਾ ਜਾਵਾਂਗਾ, ਜਦੋਂ ਕ੍ਰਿਸ਼ਨ ਆ ਜਾਏਗਾ ਕਿ ਮੈਂ ਮਿਲ ਲਾਂਗਾ, ਬਹਿ ਜਾਵਾਂਗਾ, ਮੈਨੂੰ ਉੱਠਣਾ ਹੀ ਨਾ ਪਏਗਾ। ਚਲਾਕੀਆਂ ਚਲਾਕੀਆਂ ਦੀਆਂ ਜਾਣਦਾ, ਘਟ ਘਟ ਕੇ ਅੰਤਰ ਕੀ ਜਾਣਤ, ਕਿ ਸਾਡੇ ਦਿਲ ਦੀ ਨਹੀਂ ਜਾਣਦਾ? ਜਾਣਦਾ। ਆ ਗੁਰੂ ਅੰਗਦ ਦੇਵ ਮਹਾਰਾਜ ਦੇ ਕੋਲ ਚੌਧਰੀ ਆਇਆ, ਖਡੂਰ ਦਾ ਚੌਧਰੀ ਸੀ। ਮਹਾਰਾਜ ਨੇ ਉਹਦੇ ਵਾਸਤੇ ਮੂਹੜਾ ਮੰਗਾਇਆ ਵੀ ਚੌਧਰੀ ਵੱਡੇ ਲੋਕਾਂ ਨੂੰ ਥੱਲੇ ਬਹਿਣਾ ਔਖਾ ਲੱਗਦਾ ਹੈ, ਚੌਧਰ ਹੁੰਦੀ ਹੈ ਨਾ, ਚੌਧਰ ਨਹੀਂ ਬਹਿਣ ਦਿੰਦੀ ਥੱਲੇ। ਵੱਡਾ ਹੋਏ ਤੇ ਨਿਮਰਤਾ ਹੋਏ, ਕਿਸੇ ਕਿਸੇ ਕੋਲ ਹੈ ਇਹ ਗਹਿਣਾ। ਨਿਮਰਤਾ ਵੀ ਗਹਿਣਾ ਹੁੰਦਾ, ਹਰੇਕ ਕੋਲ ਨਹੀਂ ਹੁੰਦਾ। ਜਿਵੇਂ ਸੋਨੇ ਦੇ ਗਹਿਣੇ ਦੁਨੀਆ ਕੋਲ ਹੁੰਦੇ ਨੇ, ਹੀਰਿਆਂ ਦਾ ਗਹਿਣਾ ਕਿਸੇ ਕਿਸੇ ਕੋਲ ਹੁੰਦਾ ਹੈ। ਇਹ ਹੀਰਾ ਰੂਪੀ ਗਹਿਣਾ ਹੈ ਨਿਮਰਤਾ। ਮੂਹੜੇ ਜਦੋਂ ਚੌਧਰੀ ਆਇਆ ਨਾ, ਮੂਹੜੇ ਤੇ ਨਾ ਬੈਠਾ, ਆ ਕੇ ਮਹਾਰਾਜ ਦੇ ਨਾਲ ਹੀ ਬਹਿ ਗਿਆ। ਮਹਾਰਾਜ ਨੇ ਤੇ ਕੁਛ ਨਾ ਕਿਹਾ, ਸਿੱਖਾਂ ਨੂੰ ਬੜਾ ਗੁੱਸਾ ਲੱਗਿਆ। ਮਹਾਰਾਜ ਉਹਨੂੰ ਤੁਹਾਡੇ ਬਰਾਬਰ ਨਹੀਂ ਸੀ ਬਹਿਣਾ ਚਾਹੀਦਾ। ਮਹਾਰਾਜ ਕਹਿੰਦੇ ਨਾ ਮੂਹੜਾ ਨਾ ਪੰਘੂੜਾ, ਹੁਣ ਨਾ ਮੂਹੜਾ ਰਹੇਗਾ ਨਾ ਪੰਘੂੜਾ ਰਹੇਗਾ, ਇਹਦੀ ਚੌਧਰ ਵੀ ਨਹੀਂ ਰਹਿਣੀ, ਇਹਨੇ ਵੀ ਨਹੀਂ ਰਹਿਣਾ।
ਨਿਮਰਤਾ ਵਾਲਾ ਖੱਟ ਜਾਂਦਾ, ਆਕੜ ਵਾਲਾ ਢਹਿ ਜਾਂਦਾ। ਕ੍ਰਿਸ਼ਨ ਜੀ ਜਾਣਦੇ ਸਨ ਵੀ ਦੁਰਯੋਧਨ ਵਿੱਚ ਪਿਆਰ ਨਹੀਂ ਹੈ, ਤੇ ਰੱਬ ਨੇ ਲੈਣਾ ਕੀ ਹੈ ਹੰਕਾਰੀਆਂ ਤੋਂ, ਵੱਡੇ ਪੈਸੇ ਵਾਲਿਆਂ ਤੋਂ ਲੈਣਾ ਕੀ ਹੈ? ਸੰਤਾਂ ਮਹਾਂਪੁਰਸ਼ਾਂ ਨੇ, ਗੁਰੂਆਂ ਪੀਰਾਂ ਨੇ ਕੀ ਲੈਣਾ ਹੁੰਦਾ ਪੈਸੇ ਵਾਲਿਆਂ ਤੋਂ? ਤਾਂ ਪਿਆਰ ਦੇ ਭੁੱਖੇ ਹੁੰਦੇ। ਪ੍ਰੇਮ ਨਾਲ ਮੁੱਲ ਖਰੀਦ ਲੈ ਭਾਵੇਂ, ਆਕੜ ਨਹੀਂ ਸਹਿੰਦੇ। ਕ੍ਰਿਸ਼ਨ ਜੀ ਉਹ ਦੁਰਯੋਧਨ ਦੇ ਮਹਿਲਾਂ 'ਚ ਗਏ ਹੀ ਨਾ। ਉਧਰ ਬਿਦਰ ਸੀ ਨਾ ਜਿਹੜਾ ਦਾਸੀ ਪੁੱਤਰ ਬਿਦਰ, ਇਹ ਲੱਗਦਾ ਤਾਂ ਦੁਰਯੋਧਨ ਦੇ ਸ਼ਰੀਕੇ ਚੋਂ ਹੀ ਸੀ, ਪਰ ਕਰਮਾਂ ਦੀ ਗੱਲ ਹੈ, ਇਹਦੇ ਤੇ ਗਰੀਬੀ ਹੈ, ਪਰ ਪ੍ਰੇਮ ਬਹੁਤ ਹੈ, ਦਿਨ ਰਾਤ ਉਡੀਕਦਾ ਹੈ। ਇਹ ਕਿਵੇਂ ਹੋ ਸਕਦਾ ਹੈ? ਕੋਈ ਆਵਾਜ਼ ਮਾਰੇ ਪ੍ਰੇਮ ਨਾਲ, ਆਪਾਂ ਕੋਈ ਜਾਂਦਾ ਹੋਏ ਰਾਹੀ, ਆਪਾਂ ਕਹੀਏ ਭਾਈ ਗੱਲ ਸੁਣੀ, ਉਹ ਰੁਕ ਕੇ ਇੱਕ ਵਾਰੀ ਪਿੱਛੇ ਜ਼ਰੂਰ ਵੇਖਦਾ ਵੀ ਮੈਨੂੰ ਕਿਸੇ ਨੇ ਬੁਲਾਇਆ। ਤੇ ਕ੍ਰਿਸ਼ਨ ਜੀ ਕਿੱਥੇ ਗਏ? ਦੁਰਯੋਧਨ ਦੀ ਛਪਰੀ। ਵਾਹਿਗੁਰੂ, ਬਿਦਰ ਦੀ ਛਪਰੀ। ਦੁਰਯੋਧਨ ਦੇ ਮਹਿਲ ਛੱਡ ਕੇ ਬਿਦਰ ਦੀ ਛਪਰੀ ਗਏ। ਜਦੋਂ ਕ੍ਰਿਸ਼ਨ ਜੀ ਨੂੰ ਵੇਖਿਆ ਨਾ ਬਿਦਰ ਨੇ, ਸਾਹਮਣੇ ਖੜਿਆ, ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ। ਦੁਆਪਰ ਦੇ ਭਗਵਾਨ ਉਹ ਜਿਨ੍ਹਾਂ ਨੂੰ ਰਾਜੇ ਮਹਾਰਾਜੇ ਤਰਸਦੇ ਨੇ, ਛਪਰੀ ਦੇ ਬਾਹਰ ਖੜੇ ਨੇ। ਦੁਰਯੋਧਨ ਬਿਦਰਾ ਆ ਗਏ ਆ, ਮਸਤਾਨਾ ਹੋ ਗਿਆ। ਮਸਤਾਨਾ ਹੋਣਾ ਇੱਕ ਅਵਸਥਾ ਹੈ ਮਨ ਦੀ, ਸੁੱਧ ਬੁੱਧ ਭੁੱਲ ਜਾਂਦੀ ਹੈ। ਮਸਤ ਹੋ ਗਿਆ ਮਸਤਾਨਾ। ਪ੍ਰੇਮ ਵਿੱਚ ਮਹਾਰਾਜ ਆ ਗਏ। ਬਿਦਰ ਦੀ ਘਰ ਵਾਲੀ ਨੂੰ ਵੀ ਚਾਅ ਚੜ੍ਹ ਗਿਆ। ਭਾਵੇਂ ਵਿਸਥਾਰ ਵਿੱਚ ਨਹੀਂ, ਸੰਖੇਪ 'ਚ ਹੀ ਆਪਾਂ ਵਿਚਾਰ ਕਰਦੇ ਹਾਂ। ਇੰਨੀ ਸੁੱਧ ਬੁੱਧ ਭੁੱਲ ਗਈ। ਕ੍ਰਿਸ਼ਨ ਜੀ ਬੈਠੇ ਨੇ ਆਸਨਾਂ ਤੇ, ਜਿਹੋ ਜਿਹਾ ਵੀ ਉਹਦੇ ਕੋਲ ਸਾਦਾ ਆਸਨ ਸੀ, ਦਾਅਵਾ ਗਰੀਬੀ ਦਾ ਹੈ। ਕ੍ਰਿਸ਼ਨ ਜੀ ਬੈਠੇ ਹਨ ਤੇ ਬਿਦਰ ਦੀ ਘਰਵਾਲੀ ਨਾ ਇੰਨੀ ਮਸਤਾਨੀ ਹੋ ਗਈ, ਕੇਲਿਆਂ ਦੇ ਛਿਲਕੇ ਤੇ ਕ੍ਰਿਸ਼ਨ ਜੀ ਨੂੰ ਫੜਾਤੇ ਤੇ ਗੁਦਾ ਕੱਢ ਕੱਢ ਕੇ ਬਾਹਰ ਸੁੱਟੀ ਜਾਂਦੀ ਹੈ। ਤੇ ਕ੍ਰਿਸ਼ਨ ਜੀ ਉਹ ਕੇਲਿਆਂ ਦੇ ਛਿਲਕੇ ਚੱਬ ਰਹੇ ਨੇ। ਆਖੋ ਸਤਨਾਮ ਕੋਈ ਪ੍ਰੇਮ ਚ ਨੇਮ ਹੈ?
ਸ੍ਰੀ ਵਾਹਿਗੁਰੂ।
ਕੋਈ ਇਹ ਨਹੀਂ ਕਿਹਾ ਭੋਲੀਏ ਇਹ ਤਾਂ ਛਿਲਕ ਹੈ, ਨਹੀਂ, ਛਕ ਲਏ, ਛਿਲਕ ਹੀ ਛਕ ਲਏ। ਗੱਲ ਹੋਰ ਹੈ ਪ੍ਰੇਮ ਦੀ।
ਬਿਦਰ ਆਇਆ, ਉਹਨੇ ਕਿਹਾ ਭੋਲੀਏ ਕਿੱਡਾ ਵੱਡਾ ਪਾਪ ਕਰਤਾ ਤੂੰ, ਤੇ ਭਗਵਾਨ ਨੂੰ ਕੇਲਿਆਂ ਦੇ ਛਿਲਕੇ ਛਕਾਈ ਜਾਂਦੀ ਹੈ, ਗੁਦਾ ਬਾਹਰ ਸੁੱਟਤਾ। ਓਹੋ ਹੋ, ਇੱਕਦਮ ਹੋਸ਼ ਚ ਆਈ, ਮਹਾਰਾਜ ਗਲਤੀ ਹੋ ਗਈ। ਕ੍ਰਿਸ਼ਨ ਜੀ ਕਹਿੰਦੇ ਇਹ ਸਵਾਦ ਜਿਹੜਾ ਮੈਨੂੰ ਆ ਰਿਹਾ ਸੀ ਨਾ, ਇਹ ਕਿਸੇ ਪਦਾਰਥ ਚੋਂ ਨਹੀਂ, ਇਹ ਤੇਰੇ ਪ੍ਰੇਮ ਦਾ ਸਵਾਦ ਸੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਫਿਰ ਕ੍ਰਿਸ਼ਨ ਜੀ ਵਾਸਤੇ ਸਾਗ ਬਣਾਇਆ, ਉਹ ਚ ਲੂਣ ਪਾਣਾ ਭੁੱਲ ਗਈ, ਲੂਣ ਹੀ ਨਾ ਪਾਇਆ। ਕ੍ਰਿਸ਼ਨ ਜੀ ਛਕ ਰਹੇ ਨੇ, ਦੱਸਿਆ ਹੀ ਨਾ ਵੀ ਇਹ ਚ ਲੂਣ ਹੈ ਨਹੀਂ। ਬਿਦਰ ਨੇ ਖਾਧਾ, ਕਹਿੰਦਾ ਭੋਲੀਏ ਲੂਣ ਪਾਇਆ ਹੀ ਨਹੀਂ ਸਾਗ ਵਿੱਚ। ਮਸਤ ਹੋ ਗਈ ਮਸਤਾਨੀ ਬਿਰਤੀ ਹੈ। ਉਹ ਅਲੂਣਾ ਸਾਗ ਖਾਇਆ, ਕੇਲਿਆਂ ਦੇ ਛਿਲਕ ਖਾਏ, ਉਲਾਂਭਾ ਨਹੀਂ। ਸਾਰੀ ਰਾਤ ਇਦਾਂ ਹੀ ਲੰਘ ਗਈ ਪ੍ਰੇਮ 'ਚ। ਸਵੇਰ ਹੋਈ, ਦੁਰਯੋਧਨ ਦੇ ਮਹਿਲਾਂ 'ਚ ਜਾਣਾ ਹੀ ਸੀ, ਕਿਉਂਕਿ ਉਹਨੂੰ ਸਮਝਾਉਣਾ ਸੀ ਭਗਵਾਨ ਨੇ। ਤੇ ਜਦੋਂ ਦੁਰਯੋਧਨ ਨੂੰ ਪਤਾ ਲੱਗਿਆ ਨਾ ਮੇਰੇ ਮਹਿਲ ਛੱਡ ਕੇ ਇੱਕ ਬਿਦਰ ਦੇ ਘਰ ਜਾ ਕੇ ਰਿਹਾ ਕ੍ਰਿਸ਼ਨ, ਤੇ ਜਾਂਦਿਆਂ ਨੂੰ ਜਦੋਂ ਭਗਵਾਨ ਗਏ ਨਾ, ਤੇ ਭਗਵਾਨ ਨੂੰ ਕਹਿੰਦਾ ਕ੍ਰਿਸ਼ਨ ਰਹਿ ਗਿਆ ਗੋਲਿਆਂ ਦਾ ਗੋਲਾ, ਸਾਡੇ ਮਹਿਲ ਛੱਡ ਕੇ ਉਹ ਝੁੱਗੀ ਜਾਏ ਵਿਲਾਇਨ, ਸਭਨਾ ਦੇ ਜੀ ਅੰਦਰ ਧੁੱਖਾ, ਭੀਸ਼ਮ ਦੋਨਾ ਕਰਨ ਤਜ, ਸਭਾ ਸ਼ਿੰਗਾਰ ਭਲੇ ਮਾਨੁਖਾ। ਭਾਈ ਗੁਰਦਾਸ ਕਹਿੰਦੇ ਨੇ ਦੁਰਯੋਧਨ ਲੜਦਾ ਕ੍ਰਿਸ਼ਨ ਨਾਲ, ਮੇਰੇ ਮਹਿਲ ਛੱਡ ਕੇ ਝੁੱਗੀ ਵਿੱਚ ਗਿਆ, ਮੇਰੀ ਸਭਾ ਵਿੱਚ ਭੀਸ਼ਮ ਪਿਤਾਮਾ, ਦਰੋਣਾਚਾਰਿਆ, ਕਰਨ ਵਰਗੇ ਸਭਾ ਦੇ ਸ਼ਿੰਗਾਰ ਸਨ, ਵੱਡੇ ਵੱਡੇ ਲੋਕ, ਇਹਨਾਂ ਨੂੰ ਛੱਡ ਕੇ ਇੱਕ ਗਰੀਬ ਦੇ ਘਰ। ਤੇ ਕ੍ਰਿਸ਼ਨ ਜੀ ਕਹਿੰਦੇ ਆ ਦੁਰਯੋਧਨ ਤੇਰੇ ਭਾਉ ਨਾ ਦਿਸਈ ਮੇਰਾ ਨਾਹੀ ਆਪਦਾ ਦੁੱਖਾ, ਮੈਨੂੰ ਤੇਰੇ ਅੰਦਰ ਪ੍ਰੇਮ ਨਹੀਂ ਦਿਸਿਆ। ਰਾਜਿਆਂ ਕੋਲ ਲੋਕ ਮੰਗਣ ਆਉਂਦੇ ਨੇ, ਮੈਨੂੰ ਕਿਹੜਾ ਕੋਈ ਆਪਣੀ ਗਰਜ ਸੀ, ਮੈਂ ਕਿਹੜਾ ਤੇਰੇ ਕੋਲ ਆਪਣਾ ਕੋਈ ਦੁੱਖ ਲੈ ਕੇ ਆਉਣਾ ਸੀ, ਮੈਨੂੰ ਕੀ ਤੇਰੀ ਪਰਵਾਹ ਹੈ। ਆਖੋ ਸਤਨਾਮ ਪ੍ਰਭ ਕੋ ਸਿਮਰਹਿ ਸੇ ਬੇਮੁਹਤਾਜੇ।
ਸ਼੍ਰੀ ਵਾਹਿਗੁਰੂ।
ਸਾਧ ਸੰਗਤ ਜੀ, ਜੋ ਜਨ ਨਿਰਦਾਵੈ ਰਹੈ ਸੋ ਗਣੈ ਇੰਦਰ ਸੋ ਰੰਕ। ਉਹ ਤਾਂ ਇੰਦਰ ਵਰਗੇ ਰਾਜਿਆਂ ਨੂੰ ਵੀ ਕੰਗਾਲ ਜਾਣਦੇ ਆ ਰੱਬ ਦੇ ਪਿਆਰੇ, ਜਿਨ੍ਹਾਂ ਨੂੰ ਚਾਹੀਦਾ ਹੀ ਕੁਛ ਨਹੀਂ, ਇੱਛਾ ਹੀ ਨਹੀਂ। ਆ ਲੋਕ ਵੱਡੇ ਵੱਡੇ ਲੀਡਰਾਂ ਦੀਆਂ ਚਾਪਲੂਸੀਆਂ ਕਿਉਂ ਕਰਦੇ ਨੇ? ਕਿਉਂਕਿ ਇਹਨਾਂ ਨੂੰ ਕੋਈ ਗਰਜ ਹੈ ਉਹਨਾਂ ਤੋਂ, ਉਮੀਦ ਹੈ, ਕੋਈ ਆਸ ਹੈ, ਤਾਂ ਅੱਗੇ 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 ਪਿੱਛੇ ਤਲੀਆਂ ਅੱਡਦੇ ਫਿਰਦੇ ਹੈ। ਇਹ ਸਾਡੇ ਮਾਲਕ ਨੇ ਜੀ, ਇਹ ਸਾਡੇ ਸਾਹਿਬ ਨੇ ਜੀ। ਰੱਬ ਦੇ ਪਿਆਰੇ ਨੂੰ ਦੇਖ ਲਿਓ, ਜਿਹੜਾ ਕੁਰੰਗਿਆ ਹੋਏਗਾ, ਭਾਵੇਂ ਮੰਤਰੀ ਬੈਠਾ ਰਾਜਾ, ਉਹਦੀ ਚਾਪਲੂਸੀ ਨਹੀਂ ਕਰੇਗਾ, ਪਤਾ ਲੱਗ ਜਾਂਦਾ ਵੀ ਇਹਨੂੰ ਕੋਈ ਰੰਗ ਚੜਿਆ।
ਕ੍ਰਿਸ਼ਨ ਜੀ ਕਹਿੰਦੇ, ਮੇਰਾ ਨਹੀਂ ਅਪਦਾ ਦੁੱਖ ਦਾ ਦੁੱਖਾ, ਭਾਉ ਜਿਵੇ ਹਾ ਬਿਦਰ ਦੇ, ਹੋਰੀ ਦੇ ਚਿਤ ਚਾਓ ਨਾ ਚੁਖਾ, ਗੋਬਿੰਦ ਭਾਉ ਭਗਤ ਕਾ ਕ੍ਰਿਸ਼ਨ ਜੀ ਕਹਿੰਦੇ, ਪੜ੍ਹਦੇ ਹੁੰਦੇ ਨੇ ਧਾਰਨਾ।
ਭੁੱਖਾ।